ਉਹ ਮੈਨੂੰ ਨੱਚਣਾ ਨਾ ਆਉਂਦਾ ਸੀ, ਮੈਨੂੰ ਨੱਚਣਾ ਨਾ ਆਉਂਦਾ ਸੀ, ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ। ਮੈਨੂੰ ਨੱਚਣਾ ਨਾ ਆਉਂਦਾ ਸੀ,
ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ।
ਉਹ ਮੈਨੂੰ ਨੱਚਣਾ ਨਾ ਆਉਂਦਾ ਸੀ, ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ। ਮੈਨੂੰ
ਨੱਚਣਾ ਨਾ ਆਉਂਦਾ ਸੀ, ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ।
ਪੱਬ ਚੱਕਣਾ ਨਾ ਆਉਂਦਾ ਸੀ, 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 ਚਕਾ ਤੇਰੇ ਇਸ਼ਕ, ਚਕਾ ਤੇਰੇ ਇਸ਼ਕ। ਮੈਂ ਨੱਚਣਾ ਨਾ ਆਉਂਦਾ ਸੀ,
ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ।
ਮੈਨੂੰ ਨੱਚਣਾ ਨਾ ਆਉਂਦਾ ਸੀ, ਨਚਾ ਤੇਰੇ ਇਸ਼ਕ, ਨਚਾ ਤੇਰੇ ਇਸ਼ਕ। ਆਹ ਕੀ ਬਾਤ ਹੈ। ਦਰਸ਼ਨ ਕਰ ਕਰ ਜੀ ਨਾ ਰੱਜੇ,
ਦਰਸ਼ਨ ਕਰ ਕਰ ਜੀ ਨਾ ਰੱਜੇ।
ਆ ਮੈਂ ਬਈ ਝੂਮਾਂ ਸੱਜੇ ਖੱਬੇ,
ਮੈਂ ਬਈ ਝੂਮਾਂ ਸੱਜੇ ਖੱਬੇ।
ਆ ਦਰਸ਼ਨ ਕਰ ਕਰ ਜੀ ਨਾ ਰੱਜੇ,
ਦਰਸ਼ਨ ਕਰ ਕਰ ਜੀ ਨਾ ਰੱਜੇ।
ਮੈਂ ਬਈ ਝੂਮਾਂ ਸੱਜੇ ਖੱਬੇ,
ਮੈਂ ਬਈ ਝੂਮਾਂ ਸੱਜੇ ਖੱਬੇ।
ਠੁਮਕ ਠੁਮਕ ਆਪੇ ਠੁਮਕਾ ਵੱਜੇ,
ਠੁਮਕ ਠੁਮਕ ਤੇ ਠੁਮਕਾ ਵੱਜੇ।
ਠੁਮਕ ਠੁਮਕ ਆਪੇ ਠੁਮਕਾ ਵੱਜੇ,
ਠੁਮਕ ਠੁਮਕ ਤੇ ਠੁਮਕਾ ਵੱਜੇ।
ਠੁਮਕ ਠੁਮਕ ਆਪੇ ਠੁਮਕਾ ਵੱਜੇ,
ਠੁਮਕ ਠੁਮਕ ਤੇ ਠੁਮਕਾ
ਵੱਜੇ। ਨਾਮ ਜਪਣਾ ਨਾ ਆਉਂਦਾ ਸੀ, ਨਾਮ ਜਪਣਾ ਨਾ ਆਉਂਦਾ ਸੀ, ਜਪਾਏ ਤੇਰੇ ਇਸ਼ਕ, ਜਪਾਏ ਤੇਰੇ ਇਸ਼ਕ। ਮੈਂ
ਨੱਚਣਾ ਨਾ ਆਉਂਦਾ ਸੀ, ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ।
ਮੈਨੂੰ ਨੱਚਣਾ ਨਾ ਆਉਂਦਾ ਸੀ, ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ। ਆਹ ਕਿਆ ਬਾਤ ਜੀਓ।
ਹੁਣ ਚੰਗੀ ਜਾਂ ਮੰਦੀ ਬਾਬਾ,
ਮੈਂ ਚੰਗੀ ਜਾਂ ਮੰਦੀ ਬਾਬਾ,
ਹੁਣ ਚੰਗੀ ਜਾਂ ਮੰਦੀ ਬਾਬਾ,
ਮੈਂ ਚੰਗੀ ਜਾਂ ਮੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ।
ਹੁਣ ਚੰਗੀ ਜਾਂ ਮੰਦੀ ਬਾਬਾ,
ਹੁਣ ਚੰਗੀ ਜਾਂ ਮੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ।
ਹੁਣ ਚੰਗੀ ਜਾਂ ਮੰਦੀ ਬਾਬਾ,
ਹੁਣ ਚੰਗੀ ਜਾਂ ਮੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ,
ਤੇਰੀ ਹਾਂ ਮੈਂ ਬੰਦੀ ਬਾਬਾ
ਬਾਬਾ ਮਨ ਰੰਗਣਾ ਨਾ ਆਉਂਦਾ ਸੀ, ਮਨ ਰੰਗਣਾ ਨਾ ਆਉਂਦਾ ਸੀ, ਰੰਗਾ ਤੇਰੇ ਇਸ਼ਕ, ਰੰਗਾ ਤੇਰੇ ਇਸ਼ਕ, ਮਨ ਨੱਚਣਾ ਨਾ ਆਉਂਦਾ ਸੀ,
ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ,
ਮੈਨੂੰ ਨੱਚਣਾ ਨਾ ਆਉਂਦਾ ਸੀ,
ਨਚਾਇਆ ਤੇਰੇ ਇਸ਼ਕ, ਨਚਾਇਆ ਤੇਰੇ ਇਸ਼ਕ।
ਮੈਨੂੰ ਨੱਚਣਾ ਨਾ ਆਉਂਦਾ ਸੀ ਨਚਾ ਤੇਰੇ ਇਸ਼ਕ ਨਚਾ ਤੇਰੇ ਇਸ਼ਕ।